ਸਤਨਾਮ। ਵਾਹਿਗੁਰੂ ਸਾਹਿਬ ਜੀਓ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਵਾਹਿਗੁਰੂ ਜੀ। ਸੋਰਠ ਮਹੱਲਾ ਤੀਜਾ, ਘਰ ਪਹਿਲਾ ਤੇ ਤੁਕੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੂੰ ਰੱਖਦਾ ਆਇਆ। ਪ੍ਰਹਿਲਾਦ ਜਨ ਤੁਧ ਰਾਖ ਲਏ ਹਰ ਜੀਉ, ਹਰਨਾਕਸ਼ ਮਾਰ ਪਚਾਇਆ। ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੂੰ ਰੱਖਦਾ ਆਇਆ। ਪ੍ਰਹਿਲਾਦ ਜਨ ਤੁਧ ਰਾਖ ਲਏ ਹਰ ਜੀਉ, ਹਰਨਾਕਸ਼ ਮਾਰ ਪਚਾਇਆ। ਗੁਰਮੁਖਾਂ ਨੂੰ ਪ੍ਰਤੀਤ ਹੈ ਹਰ ਜੀਉ, ਮਨਮੁਖ ਭਰਮ ਭੁਲਾਇਆ। ਹਰ ਜੀ ਇਹ ਤੇਰੀ ਵਡਿਆਈ, ਭਗਤਾਂ ਕੀ ਪੈਜ ਰਖ ਤੂੰ ਸੁਆਮੀ, ਭਗਤ ਤੇਰੀ ਸ਼ਰਣਾਈ। ਰਹਾਉ। ਭਗਤਾਂ ਨੂੰ ਜਮ ਜੋਹੇ ਨਾ ਸਾਕੈ, ਕਾਲ ਨਾ ਨੇੜੇ ਜਾਈ। ਕੇਵਲ ਰਾਮ ਨਾਮ ਮਨ ਵਸਿਆ, ਨਾਮੇ ਮੁਕਤ ਪਾਈ। ਰਿੱਧ ਸਿੱਧ ਸਭ ਭਗਤਾਂ ਚਰਨੀ ਲਾਗੀ, ਗੁਰ ਕੈ ਸਹਿਜ ਸੁਭਾਈ। ਮਨਮੁਖਾਂ ਨੂੰ ਪ੍ਰਤੀਤ ਨਾ ਆਵਈ, ਅੰਤਰ ਲੋਭ ਸੁਆਉ। ਗੁਰਮੁਖ ਹਿਰਦੈ ਸ਼ਬਦ ਨਾ ਭੇਦਿਓ, ਹਰ ਨਾਮ ਨਾ ਲਾਗਾ ਭਾਉ। ਕੂੜ ਕਪਟ ਪਾਜ ਲੈ ਜਾਸੀ, ਮਨ।
ਮਨਮੁਖ ਫੀਕਾ ਨਾਉ। ਭਗਤਾਂ ਵਿੱਚ ਆਪ ਵਰਤਦਾ ਪ੍ਰਭ ਜੀ, ਭਗਤੀ ਹੂੰ ਤੂੰ ਜਾਤਾ। ਮਾਇਆ ਮੋਹ ਸਭ ਲੋਕ ਹੈ ਤੇਰੀ, ਤੂੰ ਏਕੋ ਪੁਰਖ ਵਿਧਾਤਾ। ਹਉਮੈ ਮਾਰ ਮਨਸਾ ਮਨੈ ਸਮਾਣੀ, ਗੁਰ ਕੈ ਸ਼ਬਦ ਪਛਾਤਾ। ਅਚਿੰਤ ਕੰਮ ਕਰੈ ਪ੍ਰਭ ਤਿਨ ਕੇ, ਜਿਨ ਹਰ ਕਾ ਨਾਮ ਪਿਆਰਾ। ਗੁਰ ਪ੍ਰਸਾਦ ਸਦਾ ਮਨ ਵਸਿਆ, ਕਾਜ ਸਵਾਰਨ ਹਾਰਾ। ਓਨਾ ਕੀ ਰੀਸ ਕਰੇ ਸੋ ਬਿਗਚੈ, ਜਿਨ ਹਰ ਪ੍ਰਭ ਹੈ ਰਖਵਾਰਾ। ਬਿਨ ਸਤਿਗੁਰ ਸੇਵੇ ਕਿਨੈ ਨ ਪਾਇਆ, ਮਨਮੁਖ ਭੌਕ ਮੂਏ ਬਿਲ ਲਾਈ। ਆਵੈ ਜਾਵੈ ਠੌਰ ਨ ਪਾਵੈ, ਦੁਖ ਮੈਂ ਦੁਖ ਸਮਾਈ। ਗੁਰਮੁਖ ਹੋਵੈ ਸੋ ਅੰਮ੍ਰਿਤ ਪੀਵੈ, ਸਹਿਜੇ ਸਾਚ ਸਮਾਈ। ਬਿਨ ਸਤਿਗੁਰ ਸੇਵੇ ਜਨਮ ਨ ਛੋਡੈ, ਜੇ ਅਨੇਕ ਕਰਮ ਕਰੈ ਅਧਿਕਾਈ। ਵੇਦ ਪੜੈ ਤੈ ਬਾਦ ਬਖਾਣੈ, ਬਿਨ ਹਰਿ ਪਤ ਗਵਾਈ। ਸੱਚਾ ਸਤਿਗੁਰ ਸਾਚੀ ਜਿਸ ਬਾਣੀ, ਭਜ ਛੂਟੈ ਗੁਰ ਸ਼ਰਣਾਈ। ਜਿਨ ਹਰਿ ਮਨ ਵਸਿਆ, ਸੇ ਦਰ ਸਾਚੇ, ਦਰ ਸਾਚੈ ਸਚਿਆਰਾ। ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਇ ਨਾ ਮੇਟਣ ਹਾਰਾ। ਨਾਨਕ ਤਿਨ ਕੈ ਸਦ ਬਲਿਹਾਰੈ, ਜਿਨ ਹਰਿ ਰਾਖਿਆ ਉਰ ਧਾਰਾ। ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਇ ਨਾ ਮੇਟਣ।
ਹਾਰਾ, ਨਾਨਕ ਤਿਨ ਕੈ ਸਦ ਬਲਿਹਾਰੈ, ਜਿਨ ਹਰ ਰਾਖਿਆ ਉਰ ਧਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਸਾਜੀ ਨਵਾਜੀ ਗੁਰੂ ਰੂਪ ਸਾਧ ਸੰਗਤ ਜੀ, ਅੱਜ ਦੇ ਪਾਵਨ ਫਰਮਾਨ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਅਸੀਸ ਬਖਸ਼ਦੇ ਨੇ। ਅੱਜ ਸਾਡੇ ਅਤੀ ਸਨਮਾਨਯੋਗ ਮਾਤਾ ਜੋਗਿੰਦਰ ਕੌਰ ਜੀ ਦੀ ਫੁਲਵਾੜੀ ਸਮੁੱਚੇ ਪਰਿਵਾਰ ਵੱਲੋਂ, ਭਾਈ ਸੰਜੀਵ ਸਿੰਘ ਜੀ ਦੇ ਸਮੁੱਚੇ ਪਰਿਵਾਰ ਵੱਲੋਂ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਉਣਾ ਕੀਤੇ ਨੇ। ਗੁਰੂ ਮਹਾਰਾਜ ਜੀ ਅੱਜ ਕਿਰਪਾ ਕਰਦੇ ਨੇ, ਉਪਦੇਸ਼ ਬਖਸ਼ਦੇ ਨੇ, ਹੁਕਮ ਬਖਸ਼ਦੇ ਨੇ, ਭਾਈ ਰਹਾਉ ਦੀ ਤੁਕ ਦੇ ਵਿੱਚ ਹਰ ਜੀ ਇਹ ਤੇਰੀ ਵਡਿਆਈ। ਹੇ ਮੇਰੇ ਸੱਚੇ ਪਾਤਸ਼ਾਹ ਵਾਹਿਗੁਰੂ, ਇਹ ਤੇਰੀ ਵਡਿਆਈ ਹੈ, ਤੇਰਾ ਮੁੱਢ ਕਦੀਮਾ ਹੈ। ਭਗਤਾਂ ਕੀ ਪੈਜ ਰੱਖ ਤੂੰ ਸੁਆਮੀ। ਮੇਰੇ ਸੁਆਮੀ, ਮੇਰੇ ਸਤਿਗੁਰੂ ਜੀ, ਤੂੰ ਸਦਾ ਆਪਣੇ ਭਗਤਾਂ ਦੀ ਪੈਜ ਇੱਜ਼ਤ ਰੱਖਦਾ ਹੈ। ਭਗਤ ਤੇਰੀ ਸ਼ਰਣਾਈ। ਪਰ ਚੇਤਾ ਰੱਖਿਓ, ਕਿਹੜੇ ਭਗਤਾਂ ਦੀ ਇੱਜ਼ਤ ਰੱਖਦਾ ਉਹ? ਜਿਹੜੇ ਭਗਤ ਉਹਦੀ ਸ਼ਰਨ ਵਿੱਚ ਰਹਿੰਦੇ ਨੇ, ਜਿਹੜੇ ਸਦਾ ਉਹਨੂੰ ਅੰਗ ਸੰਗ ਸਮਝਦੇ ਨੇ, ਜਿਹੜੇ ਸਦਾ ਹੀ ਅੰਗ ਸੰਗ ਸਮਝਦੇ ਨੇ। ਮਹਾਰਾਜ ਕਹਿੰਦੇ ਨੇ, ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ। ਉਹ ਆਪਣੇ ਭਗਤਾਂ ਦੀ ਆਪ ਰਾਖੀ ਕਰਦਾ ਹੈ, ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਜੈ ਜੈ ਕਾਜ ਕਿਰਤ ਸੇਵਕ ਕੀ, ਜਿੱਥੇ ਸੇਵਕ ਭਾਵ ਗੁਰੂ ਜੀ ਦਾ ਭਗਤ ਜਿੱਥੇ ਆਪਣੀ ਕਿਰਤ ਕਰ ਰਿਹਾ, ਕਮਾਈ ਕਰ ਰਿਹਾ, ਉਹ ਕਿਤੇ ਵੀ ਕਰ ਰਿਹਾ ਹੋਵੇ, ਜੰਗਲ ਦੇ ਵਿੱਚ, ਖੇਤਾਂ ਦੇ ਵਿੱਚ, ਕਿਤੇ ਵੀ, ਮਹਾਰਾਜ ਜੀ ਤਹਾਂ ਤਹਾਂ ਉੱਠ ਧਾਵੈ, ਉਹ ਆਪਣੇ ਸੇਵਕ ਦੇ ਕੋਲ ਉੱਥੇ ਉੱਠ ਕੇ ਚਲੇ ਜਾਂਦੇ ਨੇ।
ਐਸਾ ਨਹੀਂ ਕਿ ਬਹੁਤ ਅਮੀਰ ਹੋਵੇ ਜਾਂ ਬਹੁਤਾ ਪੈਸਾ ਵੇਖ ਕੇ ਪਰਮੇਸ਼ਰ ਆਪਣੇ ਸੇਵਕਾਂ ਕੋਲ ਜਾਂਦਾ, ਐਸਾ ਨਹੀਂ। ਇੱਕ ਬੜੀ ਸੋਹਣੀ ਗਾਥਾ ਹੈ, ਛੋਟੀ ਜਿਹੀ ਗਾਥਾ ਸੁਣਾ ਕੇ ਉਪਰੰਤ ਸਮਾਪਤੀ ਹੈ। ਭਾਈ ਰੂਪ ਚੰਦ ਅਤੇ ਭਾਈ ਸਾਧਾ ਜੀ, ਇਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ, ਛੇਵੇਂ ਪਾਤਸ਼ਾਹ ਨੂੰ ਬਹੁਤ ਪਿਆਰ ਕਰਦੇ ਸੀ, ਅੱਤ ਦਾ ਪਿਆਰ ਕਰਦੇ ਸੀ। ਪਲ ਪਲ ਸਵਾਸ ਸਵਾਸ ਸਿਮਰਨ ਕਰਦੇ ਸੀ। ਇੰਨੇ ਸਿਦਕੀ ਸਨ, ਕਦੀ ਕਿਸੇ ਦਾ ਇੱਕ ਰੁਪਈਆ ਵੀ ਬੇਈਮਾਨੀ ਨਾਲ ਨਹੀਂ ਸੀ ਖਾਂਦੇ। ਜੰਗਲ ਦੇ ਵਿੱਚੋਂ ਲੱਕੜਾਂ ਕੱਟਦੇ ਸਨ, ਉਹਨਾਂ ਨੂੰ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਸੀ। ਇੱਕ ਵਾਰ ਕੀ ਹੋਇਆ, ਅੱਤ ਦੀ ਗਰਮੀ ਪੈਂਦੀ ਸੀ, ਬਹੁਤ ਗਰਮੀ ਪੈ ਰਹੀ ਸੀ, ਲੂੰ ਵਗਦੀ ਸੀ, ਤਪਦੀ ਧੁੱਪ, ਜੰਗਲ ਵਿੱਚ ਲੱਕੜੀਆਂ ਕੱਟਣ ਗਏ। ਇਹਨਾਂ ਨੇ ਪਾਣੀ ਦੀ ਮਸ਼ਕ ਇੱਕ ਸੰਘਣੀ ਛਾਂ ਥੱਲੇ ਬੰਨ੍ਹ ਦਿੱਤੀ। ਕੁਝ ਸਮੇਂ ਬਾਅਦ ਭਾਈ ਰੂਪ ਚੰਦ ਨੂੰ ਪਿਆਸ ਲੱਗੀ। ਜਦੋਂ ਆ ਕੇ ਜਲ ਛਕਣ ਲੱਗਿਆ ਨਾ, ਇੰਨਾ ਸੀਤ ਜਲ, ਇੰਨਾ ਠੰਡਾ ਪਾਣੀ ਵੇਖ ਕੇ ਮਨ ਵਿੱਚ ਇੱਕ ਇੱਛਾ ਪੈਦਾ ਹੋਈ। ਆਪਣੇ ਪਿਤਾ ਜੀ ਨੂੰ ਕਹਿਣ ਲੱਗੇ, ਪਿਤਾ ਜੀ ਇੰਨਾ ਸੀਤਲ ਜਲ, ਇਹ ਤਾਂ ਜੇ ਕਿਤੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਛਕਣ ਕਿੰਨਾ ਚੰਗਾ ਹੋਵੇਗਾ, ਖੁਸ਼ ਹੋ ਜਾਣਗੇ ਇੰਨਾ ਸੀਤਲ ਜਲ ਛਕ ਕੇ। ਭਾਈ ਸਾਧਾ ਜੀ ਕਹਿਣ ਲੱਗੇ, ਪੁੱਤਰ ਤੇਰੀ ਸ਼ਰਧਾ ਹੈ, ਅਰਦਾਸ ਕਰ ਚਰਨਾਂ ਵਿੱਚ ਮਹਾਰਾਜ ਦੇ, ਆਪ ਹੀ ਆ ਜਾਣਾ ਹੈ। ਆਪ ਜਲ ਦੀ ਪਿਆਸ ਲੱਗੀ ਹੋਈ ਸੀ, ਜਲ ਨਹੀਂ ਛਕਿਆ, ਉੱਥੇ ਹੀ ਰੱਖ ਦਿੱਤਾ। ਅਰਦਾਸ ਕੀਤੀ, ਮਹਾਰਾਜ ਕਿਰਪਾ ਕਰੋ, ਸੀਤਲ ਜਲ ਛਕੋ ਅਤੇ ਸੀਤ ਜਲ ਆਪਣੇ ਸੇਵਕਾਂ ਨੂੰ ਛਕਾਓ। ਆਪ ਉਸੇ ਤਰ੍ਹਾਂ ਲੱਕੜੀਆਂ ਕੱਟਣ ਲੱਗ ਗਏ। ਕਾਫੀ ਸਮਾਂ ਬੀਤ ਗਿਆ, ਪਿਆਸ ਦੇ ਨਾਲ ਇੰਨੇ ਵਿਆਕੁਲ ਹੋਏ, ਬੇਹੋਸ਼ ਹੋ ਕੇ ਧਰਤੀ ਤੇ ਡਿੱਗ ਪਏ, ਜਲ ਨਹੀਂ ਛਕਿਆ। ਇਧਰੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆਪਣੇ ਸਾਢੂ ਸਾਈਂ ਦਾਸ ਦੇ ਘਰ ਭਾਈ ਕੀ ਡਰੌਲੀ ਵਿਖੇ ਬੈਠੇ ਨੇ। ਇੱਕਦਮ ਖਲੋ ਗਏ, ਹੁਕਮ ਕੀਤਾ ਕਿ ਸਾਡਾ ਜਲਦੀ ਘੋੜਾ ਤਿਆਰ ਕਰੋ, ਹੁਣੇ ਜਾਣਾ ਹੈ। ਸਾਈਂ ਦਾਸ ਨੇ ਚਰਨ ਪਕੜ ਲਏ, ਸਤਿਗੁਰੂ ਜੀ ਮੇਰੀ ਸੇਵਾ ਵਿੱਚ ਕੋਈ ਕਮੀ ਰਹਿ ਗਈ, ਮੈਥੋਂ ਕੋਈ ਭੁੱਲ ਹੋ ਗਈ, ਕਿਰਪਾ ਕਰੋ, ਬਹੁਤ ਧੁੱਪ ਹੈ ਬਾਹਰ, ਲੂੰ ਵਗਦੀ ਹੈ, ਠੰਡੇ ਹੋਏ ਚਲੇ ਜਾਇਓ। ਮਹਾਰਾਜ ਕਹਿੰਦੇ ਨਹੀਂ, ਤੁਹਾਡੀ ਸੇਵਾ ਵਿੱਚ ਕੋਈ ਕਮੀ ਨਹੀਂ, ਸਾਡੇ ਸੇਵਕ ਸਾਨੂੰ ਬਹੁਤ ਯਾਦ ਕਰ ਰਹੇ ਨੇ। ਇੱਕਦਮ ਘੋੜਾ ਦੌੜਾਇਆ, ਉੱਥੇ ਜਾ ਪਹੁੰਚੇ ਜਿੱਥੇ ਦੋਨੋਂ ਪਿਓ ਪੁੱਤਰ ਬੇਹੋਸ਼ ਹੋਏ ਪਏ ਨੇ।
ਆਵਾਜ਼ ਦਿੱਤੀ, ਬੇਟਾ ਰੂਪ ਚੰਦ, ਬੜੀ ਪਿਆਸ ਲੱਗੀ ਹੈ, ਜਲ ਛਕਾਓ। ਹੁਣ ਇੱਥੇ ਕਈ ਵਾਰ ਤਰਕਵਾਦੀ ਨੇ ਜਿਹੜੇ ਤਰਕ ਕਰਨ ਵਾਲੇ, ਵੀ ਤਾਂ ਬੇਹੋਸ਼ ਪਏ ਸੀ ਜੀ, ਉਹਨਾਂ ਨੂੰ ਕੀ ਸੁਣਿਆ? ਮੇਰਾ ਸਤਿਗੁਰ ਸਮਰੱਥ ਹੈ। ਕਿਉਂ? ਸਤਿਗੁਰ ਮੇਰਾ ਮਾਰ ਜੀਵਾਲੈ। ਸਾਨੂੰ ਭਰੋਸਾ ਹੋਣਾ ਚਾਹੀਦਾ ਕਿ ਮੁਰਦੇ ਵਿੱਚ ਜਾਨ ਪਾ ਸਕਦਾ, ਮੇਰੇ ਗੁਰੂ ਵਿੱਚ ਇੰਨੀ ਸਮਰੱਥ ਹੈ। ਸਤਿਗੁਰ ਮੇਰਾ ਮਾਰ ਜੀਵਾਲਾ, ਸਤਿਗੁਰ ਮੇਰਾ ਸਰਬ ਪ੍ਰਤਪਾਲਾ ਹੈ। ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ, ਜਿਹਦੇ ਮੱਥੇ ਦੇ ਭਾਗ ਚੰਗੇ ਨੇ, ਉਹ ਗੁਰੂ ਦੇ ਚਰਨਾਂ ਦੀ ਸੇਵਾ ਵਿੱਚ ਜੁੜ ਜਾਂਦਾ ਹੈ। ਆਵਾਜ਼ ਦਿੱਤੀ, ਜਦੋਂ ਨੇਤਰ ਖੋਲੇ ਨਾ ਦੋਨਾਂ ਪਿਓ ਪੁੱਤਰਾਂ ਨੇ, ਕੀ ਵੇਖਦੇ ਨੇ? ਸਾਹਮਣੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਘੋੜੇ ਤੇ ਸਵਾਰ ਨੇ। ਇੱਕਦਮ ਉੱਠੇ, ਇੱਕ ਪਾਸਿਓਂ ਪਿਓ ਨੇ ਗੁਰੂ ਸਾਹਿਬ ਜੀ ਦਾ ਚਰਨ ਫੜ ਲਿਆ ਘੋੜੇ ਦੇ ਉੱਪਰ ਬੈਠਿਆ ਬੈਠਿਆ ਹੀ, ਦੂਜੇ ਪਾਸਿਓਂ ਭਾਈ ਰੂਪ ਚੰਦ ਨੇ ਆਪਣੀਆਂ ਅੱਖੀਆਂ ਦੇ ਜਲ ਨਾਲ ਚਰਨ ਧੋ ਦਿੱਤੇ। ਉਹ ਮੇਰੇ ਸਤਿਗੁਰੂ, ਅਸੀਂ ਸੁਣਿਆ ਸੀ ਤੂੰ ਗਰੀਬ ਨਵਾਜ ਹੈ, ਤੂੰ ਗਰੀਬਾਂ ਦੀ ਰਾਖੀ ਕਰਨ ਵਾਲਾ ਹੈ, ਅੱਜ ਵੇਖ ਵੀ ਲਿਆ। ਕੋਈ ਬਹੁਤ ਵੱਡੇ ਪਦਾਰਥ ਨਹੀਂ, ਛੱਤੀ ਪ੍ਰਕਾਰ ਦੇ ਭੋਜਨ ਨਹੀਂ, ਆਪਣੇ ਗਰੀਬ ਸਿੱਖਾਂ ਦਾ ਠੰਡਾ ਜਲ ਛਕਣ ਵਾਸਤੇ ਆ ਗਿਆ। ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਦੋਨੇ ਪਿਓ ਪੁੱਤਰਾਂ ਨੂੰ ਨਜ਼ਰੋਂ ਨਜ਼ਰ ਨਿਹਾਲ ਕਰ ਦਿੱਤਾ। ਭਾਈ, ਜਿਹੜੇ ਰੱਬ ਦੀ ਭਗਤੀ ਕਰਦੇ ਨੇ, ਪਿਆਰ ਕਰਦੇ ਨੇ ਨਾ ਸਤਿਗੁਰੂ ਜੀ ਨੂੰ, ਮਹਾਰਾਜ ਕਹਿੰਦੇ ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੋਂ ਰੱਖਦਾ ਆਇਆ। ਉਹ ਮੁੱਢ ਤੋਂ ਹੀ ਆਪਣੇ ਭਗਤਾਂ ਦੀ, ਆਪਣੇ ਸੇਵਕਾਂ ਦੀ, ਜਿਵੇਂ ਪ੍ਰਹਿਲਾਦ ਦੀ ਰਾਖੀ ਕੀਤੀ, ਇਸੇ ਤਰ੍ਹਾਂ ਬੰਦਗੀ ਕਰਨ ਵਾਲਿਆਂ ਦੀ ਰਾਖੀ ਵਾਹਿਗੁਰੂ ਆਪ ਕਰਦਾ ਹੈ। ਇੰਨੀ ਕੁ ਸੇਵਾ ਪ੍ਰਵਾਨ ਕਰਨੀ ਜੀ, ਕਿਉਂਕਿ ਤੁਸੀਂ ਵੀ ਕੰਮਾਂ ਕਾਰਾਂ ਨੂੰ ਜਾਣਾ ਹੁੰਦਾ ਹੈ, ਬਹੁਤ ਜ਼ਿਆਦਾ ਸਮਾਂ ਹੋ ਜਾਂਦਾ ਹੈ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ, ਵਿਚਾਰਾਂ ਕਰਦਿਆਂ ਤੋਂ ਬਹੁਤ ਭੁੱਲਾਂ ਹੋ ਜਾਂਦੀਆਂ। ਅਣਜਾਣ ਬੱਚਾ ਸੇਵਕ ਜਾਣ ਕੇ ਗੁਰੂ ਔਰ ਸਾਧ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ। ਅੱਗੇ ਤੋਂ ਅਸੀਂ ਦੇਣੀ ਸਤਿਗੁਰੂ ਜੀ ਕਿਰਪਾ ਕਰਨ, ਸੁੱਧ ਸਪਸ਼ਟ ਬਾਣੀ ਪੜ੍ਹਨ ਦਾ, ਵਿਚਾਰਾਂ ਕਰਨ ਦਾ, ਆਪ ਸੰਗਤਾਂ ਦੀ ਸੇਵਾ ਕਰਨ ਦਾ ਬਲ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।